ਆ ਗਈ ਇਹ?
ਉੱਪਰੋਂ ਹੋ ਰਿਹਾ ਪਰ ਥੱਲੇ ਨਹੀਂ ਨਾ ਕਰ ਰਹੇ, ਜਿਹੜੇ ਥੱਲੇ ਵਾਲੇ ਨੇ ਉਹ ਹੋਣ ਨਹੀਂ ਦੇ ਰਹੇ।
ਸੰਘਰਸ਼ ਕਰੋਗੇ?
ਬਿਲਕੁਲ ਕਰਾਂਗੇ, ਕਰਦੇ ਆ ਰਹੇ ਹਾਂ 10 ਸਾਲ ਦੇ, ਹੋਰ ਗਾਹਾਂ ਇਹ ਤੋਂ ਵੱਡਾ ਕਰਾਂਗੇ। ਪਾਣੀ ਨੂੰ ਬਚਾਉਣਾ ਤਾਂ ਜ਼ਰੂਰੀ ਆ, ਨਹੀਂ ਤਾਂ ਅੱਗੇ ਆਉਣ ਵਾਲੇ ਸਮੇਂ ਵਾਸਤੇ ਪਾਣੀ ਮੁਸ਼ਕਲ ਹੋ ਜਾਊਗਾ ਦੁਨੀਆ ਵਾਸਤੇ। ਇਹ ਲੇਜ਼ਰ ਮਸ਼ੀਨ ਨਾਲ ਮਿਣਤੀ ਹੋਈ ਆ, ਬਿਲਕੁਲ ਸਹੀ ਮਿਣਤੀ ਹੋਈ ਆ। ਆਪਣੇ ਗਾਜੀਪੁਰ ਤੋਂ ਲੈ ਕੇ ਦੋ ਮਾਜਰੇ ਤੱਕ ਮਿਣਤੀ ਹੋ ਗਈ, ਬੁਰਜੀਆਂ ਗੱਡੀਆਂ ਗਈਆਂ। ਉਹ ਤੋਂ ਬਾਅਦ 'ਚ ਪੱਲਿਆਂ ਤੋਂ ਲੈ ਕੇ ਕਰੌਦੀਆਂ ਤੱਕ ਹੋ ਗਈਆਂ, ਚੀਮਿਆਂ ਦੇ ਐਂਡ ਤੱਕ। ਉਹ ਤੋਂ ਬਾਅਦ 'ਚ 15 ਕਿੱਲੇ ਦੇ ਵਿੱਚ ਵਿਚਾਲੇ ਜਿਹੜਾ ਗੈਪ ਸੀਗਾ, ਉਹ ਗੈਪ ਇਹਨਾਂ ਨੇ ਮਿਣਤੀ ਛੱਡਤੀ।
ਕਿਹੜੇ ਪਿੰਡ ਦਾ ਸੀ ਉਹ ਰਕਬਾ?
ਚੀਮਿਆਂ ਦਾ ਗੈਪ ਸੀ।
ਠੀਕ ਹੈ ਜੀ।
15 ਕਿੱਲੇ ਦੀ ਲੈਂਥ ਆ ਉਹ।
ਉਹ ਜਿਹੜੇ ਚੀਮਿਆਂ ਦਾ ਰਕਬਾ ਛੱਡਿਆ, ਉਹ ਕੋਈ ਰਸੂਖਦਾਰ ਬੰਦੇ ਨੇ?
ਰਸੂਖਦਾਰੀ ਨੇ ਤਾਂ ਹੀ ਤਾਂ ਰਹਿ ਗਿਆ ਨਾ ਵਿੱਚ।
ਜੀ।
ਉਹ ਤੋਂ ਬਾਅਦ 'ਚ ਮੈਂ ਫਿਰ SDO ਸਾਹਿਬ ਨਾਲ, ਨਹਿਰੀ ਮਹਿਕਮੇ ਦਾ ਜਿਹੜਾ SDO ਸੀ, ਉਹਨਾਂ ਨਾਲ ਗੱਲ ਕਰੀ। ਮੈਂ ਕਿਹਾ ਵੀ ਵਜ੍ਹਾ ਕੀ ਆ ਵੀ ਅਸੀਂ ਨਹੀਂ ਤਾਂ ਫਿਰ ਅਸੀਂ ਮੁੱਖ ਮੰਤਰੀ ਸਾਹਿਬ ਕੋਲ ਚੱਲੇ ਹਾਂ। ਉਹਦੇ ਨਾਲ ਮੁੱਖ ਮੰਤਰੀ ਨੇ ਆਉਣਾ ਸੀ ਇੱਥੇ ਆਪਣੇ ਖੰਨੇ ਜਾਂ ਰਾਸ਼ਨ ਦੇ ਉਹ ਸ਼ੁਰੂ ਕੀਤੀ ਸਕੀਮ।
ਜੀ। ਜੀ।
ਉਹ ਫਿਰ ਉਹਨਾਂ ਨੇ ਕੀ ਕੀਤਾ, ਮੈਨੂੰ ਕਹਿੰਦੇ ਵੀ ਸਾਨੂੰ, ਮੈਂ ਪੁੱਛਦਾ ਹੁਣੇ ਕਾਨੂੰਗੋ ਸਾਹਿਬ ਨਾਲ ਗੱਲ ਕਰਦਾ। ਉਹਨੂੰ ਕਾਨੂੰਗੋ ਨਾਲ ਗੱਲ ਕਰੀ, ਉਹਨਾਂ ਨੇ ਫਿਰ ਦੂਏ ਦਿਨ ਤਕਰੀਬਨ ਉਹ ਮਸ਼ੀਨ ਲੈ ਕੇ ਦੁਬਾਰਾ ਫੇਰ ਭੇਜਿਆ ਮਹਿਕਮਾ। ਉਹਨਾਂ ਨੇ ਫਿਰ ਉਹ ਜਿਹੜਾ ਕੰਮ ਮਿਣਤੀ ਦਾ ਕਰਤੀ ਪੂਰੀ 15 ਕਿੱਲੇ ਦੀ, ਪਰ ਜਿਹੜਾ ਡਿੱਕਾ ਲਾਉਣਾ ਸੀ, ਉਲਝਾਉਣਾ ਸੀ ਵਿੱਚ, ਉਹ ਸਾਰਾ ਸੂਆ ਲਿਆ ਕੇ ਸਕੂਲ ਦੇ ਵਿੱਚ ਪ੍ਰਾਇਮਰੀ ਦੇ ਵਿੱਚ ਬਾੜਤਾ।
ਮੰਨ ਲਓ ਸਾਰੀ ਮਿਲੀ ਭੁਗਤ ਨਾਲ ਹੋ ਰਿਹਾ ਹੈ?
ਜਦ ਕਿ ਉਹ ਬਾਹਰ ਦੀ ਜਾਂਦਾ।
ਬਿਲਕੁਲ ਮਿਲੀ ਭੁਗਤ ਨਾ ਹੋ ਰਿਹਾ।
ਅਧਿਕਾਰੀ ਵੀ ਮਿਲੇ ਹੋਏ ਨੇ?
ਬਿਲਕੁਲ, ਅਧਿਕਾਰੀਆਂ ਨੂੰ ਉਹਨਾਂ ਨੇ ਕਿਹਾ ਹੋਣਾ ਤਾਂ ਹੀ ਆ ਨਾ, ਉੱਪਰੋਂ ਪ੍ਰੈਸ਼ਰ ਪਿਆ ਹੋਣਾ ਉਹਨਾਂ 'ਤੇ ਵੀ ਤੁਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਕੰਮ ਉਲਝਾਓ।
ਇਹ ਜਿਵੇਂ ਹੁਣ ਫਸਲ ਬੀਜੀ ਜਾਣੀ ਆ, ਸੂਆ ਤਾਂ ਕਿਸੇ ਨੇ ਖਾਲੀ ਕਰਾਉਣਾ ਨਹੀਂ, ਅਤੇ ਜਿਹੜੇ ਪਿੰਡਾਂ ਦੇ ਲੋਕ ਨੇ ਇਹ ਕੋਈ ਮੁਹਿੰਮ ਕਰਨਗੇ ਸ਼ੁਰੂ ਇਹੋ ਜਿਹੀ ਤਾਂ ਕਿ ਇਹ ਛਡਾਇਆ ਜਾ ਸਕੇ?
ਹਾਂਜੀ। ਨਹੀਂ, ਉਹ ਤਾਂ ਕਰਨੀ ਪਊਗੀ, ਜਦ ਤੱਕ ਮੁਹਿੰਮ ਨਹੀਂ ਸ਼ੁਰੂ ਕਰਦੇ ਓਨਾ ਚਿਰ ਕੰਮ ਨਹੀਂ ਹੋਣਾ। ਔਰ ਨਾਲੇ ਜੇ ਉਹ ਕਹਿੰਦੇ ਨੇ ਵੀ ਮੰਨ ਲਓ ਸਾਡਾ ਉਹ ਕੀਤਾ ਰਿਟ ਲਾਈ ਹੋਈ ਆ, ਫਿਰ ਉਹ ਕੋਈ ਬੀਜਦੇ ਨੇ ਉਹ 'ਤੇ, ਇਹਨੂੰ ਖੁੱਲ੍ਹੀ ਛੱਡਣੀ ਚਾਹੀਦੀ ਅੱਗੇ।
ਬਿਲਕੁਲ ਬਿਲਕੁਲ।
ਜਦ ਤੱਕ ਉਹਦਾ ਕੇਸ ਚੱਲਦਾ, ਜੇ ਕੇਸ ਦਾ ਕੋਈ ਵਿੱਚ ਲਾਉਂਦੇ ਨੇ ਇਹ, ਫਿਰ ਉਹ ਜ਼ਮੀਨ ਤਾਂ ਉਨੀ ਖਾਲੀ ਰਹਿਣੀ ਚਾਹੀਦੀ ਨਾ, ਨਿਸ਼ਾਨਦੇਹੀ ਹੋਈ ਹੋਈ ਹੈ ਸਾਰੀ।
ਹੂੰ ਹੂੰ।
ਅਸੀਂ ਛੋਟੇ ਹੁੰਦੇ ਇਹਦੇ ਸੂਏ ਦੇ ਵਿੱਚ ਨਹਾਉਂਦੇ ਰਹੇ ਹਾਂ ਔਰ ਡੰਗਰਾਂ ਨੂੰ ਵੀ ਪਾਣੀ ਪਿਲਾਉਣਾ।
ਜੀ।
ਇੱਕ ਉੱਥੋਂ ਨਾਲ ਕੱਸੀ ਇੱਧਰ ਨੂੰ ਨਸਰਾਲੀ ਵੱਲ ਨੂੰ ਚੱਲਦੀ ਸੀ, ਇੱਧਰ ਨੂੰ ਵੀ ਪਾਣੀ ਆਉਂਦਾ ਸੀਗਾ। ਹਾਂਜੀ, ਬਹੁਤ ਚਿਰ ਚੱਲਦਾ ਰਿਹਾ।
ਜੀ।
ਕੁਛ ਦੇਰ ਮੀਂਹ ਜ਼ਿਆਦਾ ਪੈਣ ਕਰਕੇ ਸੇਮ ਆ ਗਈ ਇੱਥੇ।
ਜੀ।
ਸੇਮ ਆਉਣ ਦੇ ਨਾਤੇ ਆਲੇ ਦੁਆਲੇ ਦੇ ਪਿੰਡਾਂ ਨੇ ਕਿਹਾ ਵੀ ਸਾਡਾ ਪਾਣੀ ਜਿਹੜੀ ਫਸਲ ਹੈ ਇਹ ਹੁੰਦੀ ਨਹੀਂ, ਇਹ ਸੂਆ ਬੰਦ ਕੀਤਾ ਜਾਵੇ।
ਜੀ।
ਇਹ ਅਲੂਣੇ ਤੋੜਿਆਂ ਤੋਂ ਲੈ ਕੇ, ਅਲੂਣੇ ਪੱਲਿਆਂ ਤੋਂ ਲੈ ਕੇ ਗਾਜੀਪੁਰ ਤੱਕ ਸੂਆ ਬੰਦ ਕੀਤਾ ਗਿਆ ਅਤੇ ਉਸ ਤੋਂ ਬਾਅਦ ਕੁਛ ਦੇਰ ਬੰਦ ਰਿਹਾ। ਬੰਦ ਤੋਂ ਬਾਅਦ ਹੌਲੀ ਹੌਲੀ ਲੋਕਾਂ ਨੇ ਢਾਹ ਕੇ ਸ਼ੁਰੂ ਕਰਕੇ ਆਪਣਾ ਬੀਜਣਾ ਸ਼ੁਰੂ ਕਰ, ਕਿਉਂਕਿ ਪਾਣੀ ਦੀ ਹੁਣ ਜਿਹੜੀ ਸਾਡੀ ਗਰਾਫ ਥੱਲੇ ਨੂੰ ਜਾ ਰਹੀ ਆ, ਉਹਦੇ ਬਜਾਏ ਸਾਨੂੰ ਪਾਣੀ ਦੀ ਲੋੜ ਆ। ਇਸ ਕਰਕੇ ਸਾਡੇ ਪਿੰਡਾਂ ਦੇ ਵਿੱਚੋਂ ਪੰਚਾਇਤਾਂ ਦੇ ਜਾਣੀ ਦੋਹਾਂ ਪਿੰਡਾਂ ਤਿੰਨਾਂ ਨੇ ਰੈਜੂਲੇਸ਼ਨ ਪਾ ਕੇ ਦਿੱਤੇ ਹੋਏ ਨੇ ਵੀ ਸਾਡਾ ਇਹ ਸੂਆ ਕੱਢਿਆ ਜਾਵੇ।
ਜਦ ਇੱਕ ਰੌਲਾ ਪਿਆ ਹੋਇਆ ਵੀ ਪਾਣੀ ਘਟ ਰਿਹਾ ਘਟ ਰਿਹਾ, ਉਹ ਤਾਂ ਆਪਣੀਆਂ ਨਿੱਜੀ ਹਿੱਤਾਂ ਲਈ ਬੈਠੇ ਨੇ ਜੀ। ਸਾਡੇ ਜਿਹੜੇ ਸੂਆ ਵਾ, ਸਾਡੇ ਖੇਤ ਦੋ ਪਾੜ ਹੋ ਜਾਣਗੇ, ਤਿੰਨ ਪਾੜ ਹੋ ਜਾਣਗੇ, ਮਤਲਬ ਉਹ ਆਪਣਾ ਨਿੱਜਵਾਦ ਦੇਖ ਰਹੇ ਨੇ, ਇਹ ਨਹੀਂ ਦੇਖਦੇ ਵੀ ਧਰਤੀ ਥੱਲੇ ਪਾਣੀ ਖਤਮ ਹੋ ਰਿਹਾ। ਜੇ ਸੂਆ ਨਿਕਲੂਗਾ ਤਾਂ ਧਰਤੀ ਹੇਠ ਪਾਣੀ ਜਾਊਗਾ, ਆਲੇ ਦੁਆਲੇ 10 ਤੋਂ 15 ਹਜ਼ਾਰ ਦਰਖਤ ਲੱਗ ਜਾਣਾ 100 ਏਕੜ ਦੇ ਵਿੱਚ, ਉਹਦਾ ਕਿੰਨਾ ਇਨਵਾਇਰਮੈਂਟ ਨੂੰ ਫਾਇਦਾ ਹੋਊਗਾ।
ਸਿੰਘ ਮਾਈਨਰ ਦਾ ਕੰਮ 22 ਦੇ ਵਿੱਚ ਸ਼ੁਰੂ ਹੋਣ ਲੱਗਿਆ ਸੀ ਅਤੇ ਉਦੋਂ ਫਸਲਾਂ ਤੱਕ ਥੋੜ੍ਹਾ ਜਿਹਾ ਰੋਕ ਲਿਆ ਸੀ ਅਤੇ ਉਸ ਤੋਂ ਬਾਅਦ ਕੁਝ ਕਿਸਾਨਾਂ ਨੇ 28 ਨੰਬਰ ਬੁਰਜੀ ਤੋਂ ਲੈ ਕੇ 43 ਨੰਬਰ ਬੁਰਜੀ ਤੱਕ ਉਹਦੀ ਸਟੇਅ ਲਈ ਹੋਈ ਆ। 28 ਨੰਬਰ ਬੁਰਜੀ ਤੱਕ ਜਿਹੜਾ ਕੰਮ ਆ, ਇਹ ਆ ਜਦੋਂ ਇਹ ਵਾਲੀ ਜਿਹੜੀ ਫਸਲ ਆ ਉਹਦਾ ਸਾਰਾ ਟੈਂਡਰਿੰਗ ਹੋ ਗਿਆ, ਫੰਡ ਜਾਰੀ ਹੋ ਗਿਆ ਅਤੇ ਕੰਮ ਵੀ ਅਲਾਟ ਹੋ ਗਿਆ ਅਤੇ ਉਹ ਬੜੀ ਜਲਦੀ ਜਿਹੜਾ ਉਹ ਕੰਮ ਆ 28 ਨੰਬਰ ਬੁਰਜੀ ਤੱਕ ਉਹ ਕੰਮ ਕੰਪਲੀਟ ਕਰਾ ਦਿੱਤਾ ਜਾਊਗਾ। ਅਤੇ ਜਿਹੜੀ ਸਟੇਅ ਆ ਉਹ ਵੀ ਕੋਈ ਐਡੀ ਜ਼ਿਆਦਾ ਸਟਰੋਂਗ ਨਹੀਂ ਹੈ, ਉਹ ਵੀ ਉਨੇ ਚਿਰ ਦੇ ਵਿੱਚ 1-2 ਮਹੀਨੇ ਦੇ ਵਿੱਚ ਸਟੇਅ ਵੀ ਟੁੱਟ ਕੇ ਇਹ ਜਿਹੜਾ ਹੈਗਾ ਆਉਣ ਵਾਲੇ ਮੈਨੂੰ ਲੱਗਦਾ ਕਿ ਅਗਲੇ ਸੀਜ਼ਨ ਦੇ ਵਿੱਚ ਜਿੰਨੇ ਵੀ ਸਾਡੇ ਕਿਸਾਨ ਭਰਾ ਨੇ ਉੱਥੇ ਜਿਹੜੇ ਖੇਤੀ ਕਰਦੇ ਨੇ, ਉਹਨਾਂ ਨੂੰ ਇੱਕ ਬਹੁਤ ਵੱਡੀ ਸੁਗਾਤ ਮਿਲੂ।